ਘਰ ਵਾਲਾ ਸੀ ਜਿੰਦੀ ਡੈਥ ਹੋਈ ਜੀ?
ਹਾਂਜੀ।
ਕੀ ਨਾਂ ਸੀ ਉਹਨਾਂ ਦਾ ਜੀ?
ਬਾਲ ਸਿੰਘ।
ਹਾਂਜੀ?
ਬਾਲ ਸਿੰਘ।
ਬਹਾਲ ਸਿੰਘ। ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਠੀਕ ਹੈ।
ਬੱਚਾ ਆਪਦੇ ਤੁਹਾਨੂੰ ਦੱਸਿਆ ਸਾਰੀ ਅੱਗੇ।
ਠੀਕ ਹੈ ਜੀ। ਤੇ ਬੱਚੇ ਕਿੰਨੇ ਆ ਪਰਿਵਾਰ 'ਚ ਜੀ?
ਚਾਰ ਕੁੜੀਆਂ, ਦੋ ਮੁੰਡੇ।
ਚਾਰ ਕੁੜੀਆਂ, ਦੋ ਮੁੰਡੇ।
ਉਹ ਵੀ ਛੋਟੀਆਂ ਛੋਟੀਆਂ ਨੇ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ? ਨਸ਼ੇ ਨੇ ਇੱਕ ਹੋਰ ਕਰ ਕੀਤਾ ਬੇਸਹਾਰਾ, ਛੇ ਬੱਚਿਆਂ ਦੇ ਪਿਤਾ ਦੀ ਹੋਈ ਮੌਤ। ਤਸਵੀਰਾਂ ਤੁਹਾਡੇ ਨਾਲ ਅਸੀਂ ਪਿੰਡ ਕਮਾਲਾ ਮਿੱਡੂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਪਰਿਵਾਰ ਦੇ ਕਰੀਬ ਪੈਂਤੀ ਚਾਲੀ ਸਾਲ ਉਮਰ ਜਿਹੜੇ ਮ- ਨੌਜਵਾਨ ਦੀ, ਉਸ ਦੀ ਨਸ਼ੇ ਕਾਰਨ ਮੌਤ ਹੋ ਜਾਂਦੀ। ਤਸਵੀਰਾਂ ਤੁਹਾਡੇ ਨਾਲ ਅਸੀਂ ਹੋਰ ਵੀ ਸਾਂਝੀਆਂ ਕਰਦੇ ਹਾਂ। ਸੋ ਪਿੰਡ ਕਮਾਲਾ ਮਿੱਡੂ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਇੱਕ ਨੌਜਵਾਨ ਜਿਹੜਾ ਨਾਂ ਦੱਸਿਆ ਜਾਂਦਾ ਹੈ ਬਹਾਲ ਸਿੰਘ। ਸੋ ਤਸਵੀਰਾਂ ਘਰ ਦੀਆਂ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ ਕਿ ਬੀਤੇ ਦਿਨ ਜਿਹੜਾ ਨਸ਼ੇ ਦੇ ਕਾਰਨ ਇਸ ਬੱਚੇ ਦੀ, ਇਸ ਨੌਜਵਾਨ ਦੀ, ਬਹਾਲ ਸਿੰਘ ਦੀ ਮੌਤ ਹੋ ਜਾਂਦੀ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਘਰ ਦੀਆਂ। ਸੋ ਅਤੀ ਗਰੀਬੀ ਦੇ ਵਿੱਚ ਇਹ ਪਰਿਵਾਰ ਗੁਜ਼ਰਿਆ ਹੈਗਾ। ਪਿਛਲੇ ਦਿਨਾਂ ਦੇ ਵਿੱਚ ਇੱਕ ਲੰਮੇ ਸਮੇਂ ਤੋਂ ਬਾਅਦ ਇਹਨਾਂ ਦੀ, ਇਸ ਬੱਚੇ ਦੀ ਮਾਤਾ ਜਿਹੜੀ ਗੁਜ਼ਰ ਜਾਂਦੀ ਹੈਗੀ ਏ। ਅ, ਕੈਂਸਰ ਦੀ ਪੀੜਤ ਹੁੰਦੀ ਇਹਨਾਂ ਦੀ ਮਾਤਾ, ਵੱਡਾ ਇਲਾਜ ਕਰਾਇਆ ਜਾਂਦਾ ਉਸ ਤੋਂ ਬਾਅਦ, ਲੇਕਿਨ ਫਿਰ ਵੀ ਜਿਹੜਾ ਬੱਚੇ ਦੀ ਮਾਤਾ ਦੀ ਡੈਥ ਹੋ ਜਾਂਦੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਘਰ ਦੇ ਹਾਲਾਤ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰ ਦਿੰਦੇ ਹੈਗੇ ਆ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੀ ਇੱਕ ਵੀਡੀਓ ਕੀਤੀ ਸੀ ਇਸ ਪਰਿਵਾਰ ਦੀ। ਅਮ ਬੱਚੇ ਦੇ ਪਿਤਾ ਦੱਸਦੇ ਆ ਕਿ ਕਰੀਬ ਦਸ ਸਾਲ ਜਿਹੜਾ ਇਹ ਮਾਤਾ ਦਾ ਇਲਾਜ ਕਰਾਇਆ, ਬੱਚੇ ਦੀ ਮਾਤਾ ਦਾ। ਸੋ ਲੇਕਿਨ ਪਰਮਾਤਮਾ ਨੂੰ ਉਹ ਵੀ ਪੂਰੇ ਹੋ ਜਾਂਦੇ ਹੈਗੇ ਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ ਕਿ ਘਰ ਦੇ ਹਾਲਾਤ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਅਤੀ ਗਰੀਬੀ ਦੇ ਵਿੱਚ ਜਿਹੜਾ ਇਹ ਪਰਿਵਾਰ ਜਿਹੜਾ ਆਪਣਾ ਅ, ਗੁਜ਼ਾਰਾ ਕਰ ਰਿਹਾ ਹੈਗਾ ਤੇ ਰਹਿਣ ਵਾਸਤੇ ਥਾਂ ਵੀ ਇਸ ਪਰਿਵਾਰ ਕੋਲ ਨਹੀਂ ਆ। ਉੱਪਰ ਤੋਂ ਜਿਹੜੇ ਛੋਟੇ ਛੋਟੇ ਬੱਚੇ ਹੈਗੇ ਆ, ਛੇ ਬੱਚੇ, ਚਾਰ ਬੱਚੀਆਂ ਤੇ ਦੋ ਲੜਕੇ ਹੈਗੇ ਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ ਤੇ ਹੋਰ ਕਰਦੇ ਹਾਂ ਗੱਲਬਾਤ। ਬਾਪੂ ਜੀ, ਕੀ ਨਾਂ ਹੈ ਆਪਣਾ ਜੀ?
ਵਿਸਾਖਾ ਸਿੰਘ।
ਇਹ ਕੀ ਅ, ਜਿਹੜਾ ਭਾਣਾ ਵਾਪਰਿਆ, ਕੀ ਵਾਪਰਿਆ ਜੀ?
ਇਹ ਬਾਲ ਸਿੰਘ ਦਾ।
ਬਾਲ ਸਿੰਘ। ਤੇ ਕੀ ਕੀ ਚੱਕਰ ਕੀ ਬਣਿਆ? ਬੇਟਾ ਸੀ ਆਪਣਾ ਜੀ?
ਬੇਟਾ ਆਪਣਾ ਸੀ।
ਠੀਕ ਹੈ ਜੀ। ਕੀ ਚੱਕਰ ਬਣਿਆ ਜੀ?
ਜੀ ਮਹੀਨਾ ਬਚਿਆ ਰਿਹਾ ਤੇ ਮਹੀਨੇ ਵਿੱਚੋਂ ਆਇਆ, ਰਾਤ ਗਿਆਰਾਂ ਵਜੇ ਆਇਆ।
ਠੀਕ ਹੈ ਜੀ।
ਤੇ ਇੱਥੋਂ ਮੋਟਰਸਾਈਕਲ ਲੈ ਗਿਆ, ਕਿਸ ਤੋਂ ਲੈ ਕੇ ਤੇ ਟੀਕਾ ਲਾ ਕੇ ਉੱਥੇ ਮੁੱਕ ਗਿਆ, ਡਿੱਗਾ ਪਿਆ ਵੇਖਿਆ ਇਹਨਾਂ ਜਾ ਕੇ। ਪਰ ਜਦ ਮੌਤ ਹੋ ਗਈ ਉਹਦੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਚਾਰ ਗੁੱਡੀਆਂ, ਦੋ ਕਾਕੇ ਆ।
ਠੀਕ ਹੈ ਜੀ। ਉਮਰ ਕਿੰਨੀ ਕੁ ਬੱਚੇ ਦੀ ਜੀ?
ਹਾਂਜੀ, ਉਹ ਜੀ ਕੱਲ ਪੈਂਤੀ ਛੱਤੀ ਸਾਲ ਇੱਥੇ ਕੀ ਆ, ਤੇ ਸਾਲ ਵੱਧ ਕਰ ਲਓ ਜਾਂ ਘੱਟ ਕਰ ਲਓ, ਇੱਥੇ ਕੀ ਇੰਨੀ ਕੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੁਸੀਂ ਇਹ ਕਿਹੜੇ ਪਿੰਡ ਮੌਤ ਹੋਈ ਜੀ? ਨੇੜਲਾ ਪਿੰਡ ਸੀ? ਜੈਮਲ ਜੈਮਲ ਵਾਲਾ ਜੀ।
ਇਹ ਜੈਮਲ ਵਾਲਾ। ਹਾਂਜੀ।
ਠੀਕ ਹੈ ਜੀ। ਤੇ ਕੀ ਮੰਗ ਕੀ ਕਰਦੇ ਜੀ ਹੁਣ?
ਹਾਂਜੀ।
ਮੰਗ ਕੀ ਕਰਦੇ ਹੋ ਜੀ ਹੁਣ?
ਮੰਗ
ਹਾਂਜੀ ਹਾਂਜੀ।
ਬੱਚੇ ਨਿੱਕੇ ਨਿੱਕੇ ਜੀ, ਜੇ ਵਿਆਹ ਜਾਣਾ ਆ ਘਰ ਹੀ ਵੇਲੋ ਸਾਡੇ ਕਾਨੇ ਪਏ, ਬੱਚੇ ਨਿੱਕੇ ਨਿੱਕੇ ਵਿਆਹ ਜਾਣਾ, ਇੰਨਾ ਬੜਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਘਰ ਬਾਹਰ ਹੈਗਾ ਕੋਈ ਗਾ।
ਠੀਕ ਹੈ ਜੀ। ਤੇ ਕਸੂਰਵਾਰ ਕਿਹਨੂੰ ਮੰਨਦੇ ਹੋ ਜਿਹੜਾ ਤੁਸੀਂ ਇਹ ਮਤਲਬ ਬੱਚਾ ਚਲੋ ਨਸ਼ਾ ਕਰ ਰਿਹਾ ਇੱਕ ਵੱਖਰੀ ਗੱਲ ਹੈ ਜੀ, ਤੇ ਇਹ ਕਸੂਰਵਾਰ ਤੁਸੀਂ ਮੰਨਦੇ ਹੋ ਵੀ ਕਿਸੇ ਨੇ ਕੋਈ ਅਹ, ਕਿਸੇ ਤੋਂ ਲੈਣ ਗਿਆ ਸੀ ਇਹ ਬੱਚਾ ਜਾਂ ਕਿਸੇ ਨੇ ਲਾਇਆ ਸੀ ਜਿਹੜਾ ਮਤਲਬ ਅਹ, ਨਸ਼ੇ ਤੇ ਲਾਇਆ ਸੀ?
ਹਾਂਜੀ। ਇਹਨੂੰ ਕੱਲ ਕੱਲ ਜੀ ਪੱਕਾ ਪਤਾ ਕੋਈ ਨਹੀਂ ਕਿੱਥੋਂ ਲਿਆ ਕਿੱਥੋਂ ਨਹੀਂ ਲਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਸਾਨੂੰ ਇੰਨਾ ਪਤਾ ਸਿਰੰਜ ਨੇ ਜਿਹੜੀ ਦੁਕਾਨ ਤੋਂ ਲਈ ਆ, ਉਹ ਭਾਊ ਨੂੰ ਪਤਾ, ਸਾਨੂੰ ਪਤਾ, ਬਾਕੀ ਨੂੰ ਪਤਾ ਨਹੀਂ ਕਿੱਥੋਂ ਲਿਆ ਕਿੱਥੋਂ ਨਹੀਂ ਲਿਆ।
ਤੇ ਅੱਛਾ ਜੀ। ਠੀਕ ਹੈ ਜੀ।
ਇਹ ਤਾਂ ਮੌਤ ਤੇ ਗਏ ਜਾ ਕੇ। ਇਹ ਭਾਊ ਨਹੀਂ ਪਹਿਲੋਂ ਚਲੇ ਗਏ, ਮੈਂ ਘੰਟਾ ਮਗਰੋਂ ਗਿਆ।
ਠੀਕ ਹੈ। ਠੀਕ ਹੈ ਜੀ।
ਸਾਡੇ ਜਦੋਂ ਨੇ ਧੂ ਕੇ ਛਾਵੇਂ ਪਾਇਆ ਸੀ ਤੇ ਲੀੜਾ ਪਾਇਆ ਮੂੰਹ ਤੇ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਪਹਿਲਾਂ ਵੀ ਨਸ਼ਾ ਕਰਦਾ ਸੀ ਕਿ ਜਾਂ?
ਇਹ ਪੰਜ ਚਾਰ ਸਾਲ ਪਹਿਲੋਂ ਕਰਦਾ ਰਹੇ, ਹੁਣ ਬਚਿਆ ਮਹੀਨਾ ਹੋ ਜਿਹੜਾ, ਮਹੀਨੇ ਬਾਅਦ ਪਰਸੋਂ ਗਿਆਰਾਂ ਵਜੇ ਆਇਆ ਤੇ ਕੱਲ ਜੀ ਇੱਥੋਂ ਘਰੋਂ ਸੱਤ ਅੱਠ ਵਜੇ ਚਲਾ ਗਿਆ, ਉਹਦਾ ਨੌ ਵਜੇ ਦੀ ਮੌਤ ਹੋ ਗਈ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਤੇ ਅਹ, ਕੀ ਕਰਦੇ ਤੁਸੀਂ ਕੰਮ ਕਰ ਕੀ ਤੁਹਾਡਾ ਜੀ?
ਹਾਂਜੀ। ਦਿਹਾੜੀ ਦਾ ਭਾਜੀ।
ਦਿਹਾੜੀ ਦਾ। ਤੇ ਬੱਚਾ ਕੀ ਕਰਦਾ ਸੀ ਜਿਹੜਾ ਜੀ?
ਬੱਚਾ ਵੀ ਇਹ ਦਿਹਾੜੀ ਦਾ ਭਾਈ।
ਦਿਹਾੜੀ ਦਾ ਕਰਦਾ ਜੀ।
ਹਾਂਜੀ।
ਠੀਕ ਹੈ ਜੀ। ਇਹ ਤੁਹਾਡਾ ਪਿੰਡ ਕਿਹੜਾ ਬਾਪੂ ਜੀ?
ਪਿੰਡ ਕਮਾਲਾ ਮਿੱਡੂ।
ਕਮਾਲਾ ਮਿੱਡੂ ਜੀ।
ਹਾਂਜੀ।
ਥਾਣਾ ਆਰਫਕੇ ਜੀ?
ਥਾਣਾ ਹੁਣ ਹੁਣ ਪਊ
ਨਹੀਂ, ਮੱਲਾਂ ਵਾਲਾ ਪੈਂਦਾ।
ਅੱਛਾ, ਹਾਂ, ਮੱਲਾ ਵਾਲਾ ਲੱਗਦਾ, ਠੀਕ ਹੈ, ਮੱਲਾ ਵਾਲਾ ਲੱਗਦਾ ਜੀ।
ਮੱਲਾ ਲੱਗਦਾ। ਹਾਂਜੀ। ਹਾਂ।
ਠੀਕ ਹੈ ਜੀ। ਤੇ ਤੁਸੀਂ ਹੁਣ ਮੰਗ ਕਰੋਗੇ ਕਿ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਹੜਾ ਪਰਿਵਾਰ ਦੇ ਬੱਚੇ ਆ ਉਹਨਾਂ ਦਾ ਵਿਆਹ ਹੋਣਾ ਚਾਹੀਦਾ ਜੀ ਜਾਂ ਘਰ।
ਹਾਂਜੀ ਹਾਂਜੀ, ਬਸ ਇਹੋ ਮੰਗ ਆ ਜੀ, ਘਰ ਬਾਰ ਬਣ ਜੇ।
ਠੀਕ ਠੀਕ ਹੈ।
ਹਾਂਜੀ।
ਠੀਕ ਹੈ ਜੀ। ਅ, ਸਰਦਾਰ ਭੁਪਿੰਦਰ ਸਿੰਘ ਜੀ, ਇਸ ਮਸਲੇ ਤੇ ਕੀ ਕਹਿਣਾ ਚਾਹੋਗੇ ਜੋ ਭਾਣਾ ਵਾਪਰਿਆ ਜੀ ਆਪਣੇ ਇਲਾਕੇ 'ਚ?
ਦੇਖੋ ਜੀ, ਇਹ ਤਾਂ ਕੋਈ ਗੱਲ ਕਹਿਣ ਵਾਲੀ ਰਹਿ ਨਹੀਂ ਜਾਂਦੀ ਜਦੋਂ ਕਿਸੇ ਦੇ ਘਰ ਕੋਈ ਜਵਾਨ ਪੁੱਤ ਚਲੇ ਜਾਂਦਾ।
ਠੀਕ ਹੈ ਜੀ।
ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਮਾਂ-ਬਾਪ ਬੱਚਿਆਂ ਤੋਂ ਆਸ ਕਰਦਾ ਵੀ ਸਾਨੂੰ ਬੁੱਢੇ ਬਾਰੇ ਸਾਂਭੇਗਾ, ਜੇ ਅਸੀਂ ਮਰ ਗਏ ਤੇ ਕੋਈ ਸਾਡੀ ਲਾਸ਼ ਨੂੰ ਚੁੱਕ ਕੇ ਸਿਵਿਆਂ ਟਿਕਾਣੇ ਲਾਊ।
ਠੀਕ ਹੈ ਜੀ।
ਪਰ ਅੱਜ ਹਾਲਾਤ ਦੂਜੇ ਪਾਸੇ ਹੋ ਗਏ ਵੀ ਨੌਜਵਾਨ ਪੁੱਤ ਚਲੇ ਗਿਆ ਤੇ ਉਹਨੂੰ ਮੋਢਾ ਜਿਹੜਾ ਉਹ ਬਜ਼ੁਰਗ ਮਾਪਿਆਂ ਨੂੰ ਦੇਣਾ ਪੈ ਗਿਆ।
ਹਾਂਜੀ। ਹੂੰ। ਠੀਕ ਹੈ ਜੀ।
ਜਿਹੜੇ ਉਹਦੇ ਬੱਚੇ ਨੇ ਉਹ ਨਾਬਾਲਗ ਨੇ, ਛੋਟੇ ਨੇ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ।
ਹਾਂਜੀ। ਤੇ ਮਾਤਾ ਵੀ ਗੁਜ਼ਰੀ ਹੋਈ ਹੈ।
ਮਾਤਾ ਪਿੱਛੇ ਜੇ ਕੈਂਸਰ ਨਾਲ ਗੁਜ਼ਰ ਗਈ ਸੀ।
ਹਾਂਜੀ।
ਉਹਦੇ 'ਚ ਹੁਣ ਹਾਲਾਤ ਜਿਹੜੇ ਆ ਬੰਨ ਦੇ ਉੱਤੇ ਬੈਠੇ ਹੋਏ ਨੇ ਇਹ।
ਹਾਂਜੀ ਹਾਂਜੀ।
ਆਪਦੀ ਜਗ੍ਹਾ ਜਿਹੜੀ ਸੀ ਉਹ ਵੀ ਮਾਤਾ ਤੇ ਕੁਝ ਲੱਗ ਗਈ, ਕੁਝ ਘਰ ਦੇ ਜਿਹੜੇ ਹਾਲਾਤ ਉਹ ਸੁਖਾਵੇਂ ਨਾ ਰਹੇ।
ਹਾਂਜੀ। ਹਾਂਜੀ।
ਹੁਣ ਜਿਹੜੇ ਬੱਚੇ ਇਹਦੇ ਚਾਰ ਗੁੱਡੀਆਂ ਨੇ, ਛੋਟੀ ਆ ਗੁੱਡੀ ਹੈਗੀ ਸਾਢੇ ਕੁ ਤਿੰਨ ਸਾਲ ਦੀ ਹੈ ਤੇ ਵੱਡੀ ਗੁੱਡੀ ਜਿਹੜੀ ਹੈ ਚੌਦਾਂ ਪੰਦਰਾਂ ਸਾਲ ਦੀ ਆ, ਉਹਦੇ ਮੁੰਡੇ ਨੇ ਛੋਟੇ ਦੋ।
ਹਾਂਜੀ। ਹਾਂਜੀ।
ਹਾਲਾਤ ਜਿਹੜੇ ਘਰ ਦੇ ਉਹ ਤੁਹਾਨੂੰ ਪਤਾ ਹੀ ਆ ਵੀ ਨਸ਼ਾ ਕਰਨ ਵਾਲਿਆਂ ਦੇ ਜਿਹੜੇ ਉਹ ਨਹੀਂ ਹੁੰਦੇ ਤੇ ਫਿਰ ਗਰੀਬ ਆ, ਇਹਨਾਂ ਦਾ ਤਾਂ ਕੋਈ ਹੈ ਨਹੀਂ ਗਾ ਵੀ ਜਿਹਦੇ ਕੋਈ ਜਾਇਦਾਦ ਵੀ ਹੋਵੇ ਵੀ ਚੱਲ ਉੱਧਰੋਂ ਵੀ ਕੋਈ ਕਰ ਲੈਣਾ।
ਹਾਂਜੀ।
ਦਿਹਾੜੀ ਦਾ ਹੀ ਕਰਨਾ ਜਿਹੜਾ ਉਹ ਆਪਦਾ ਹੀ ਮਸਾਂ ਪੂਰਾ ਹੁੰਦਾ ਸੀ ਤੇ ਬਹੁਤ ਔਖਾ ਜਿਹੜਾ ਸਰਕਲ ਆ ਪਹਿਲੋਂ, ਕਿਉਂਕਿ ਮਾਤਾ ਨੂੰ ਕੈਂਸਰ ਹੋ ਗਿਆ, ਉਹ ਉਹ ਢਾਈ ਤਿੰਨ ਸਾਲ ਉਹਦੇ ਲੱਗੇ ਤੇ ਹੁਣ ਜਿਹੜਾ ਰਹਿੰਦਾ ਹੁੰਦਾ ਸੀ ਕਸਰ ਮੁੜ ਕੇ ਇਹਦੇ ਤੇ ਨਿਕਲ ਗਈ।
ਹਾਂਜੀ। ਹੂੰ। ਹੂੰ।
ਹੁਣ ਇਹ ਚੌਵੀ ਪੱਚੀ ਦਿਨ ਬਾਅਦ ਪਾਸੇ ਲਾ ਕੇ ਆਇਆ ਸੀ ਕੰਮ ਤੇ, ਉਹਦੇ ਨਾਲ ਬਚਿਆ ਸੀ ਕੁਛ, ਸਿਹਤ ਪੱਖੋਂ ਵੀ ਵਧੀਆ ਹੋ ਗਿਆ ਸੀ।
ਹਾਂਜੀ।
ਤੇ ਉਹ ਪਤਾ ਨਹੀਂ ਇੱਥੇ ਆਣ ਕੇ ਇਹਨੂੰ ਫਿਰ ਕੀ ਝੱਸ ਚੜਿਆ ਤੇ ਇੱਥੇ ਜਾ ਕੇ ਇਹਨੇ ਟੀਕਾ ਲਿਆ, ਇੱਥੋਂ ਕਿਤੋਂ ਸਮਾਨ ਲਿਆ, ਜੈਮਲ ਵਾਲੇ ਜਾ ਕੇ ਇਹਨੇ ਸੂਈ ਸਰਿੰਜ ਲਈ, ਉੱਥੋਂ ਟੀਕਾ ਕੋਈ ਲਿਆ, ਉੱਥੇ ਲਾ ਕੇ ਬਾਹਰ ਤੇ ਬਸ ਉੱਥੇ ਮੁੰਡੇ ਉੱਥੇ ਝੋਨਾ ਲਾਉਂਦੇ ਸੀ ਇਹਦੇ ਘਰ ਦੇ,
ਠੀਕ ਹੈ ਜੀ।
ਉਹ ਅੱਗੇ
ਉਹ ਮੁੰਡੇ ਪਾਣੀ ਲੈਣ ਗਏ ਨੇ ਤੇ ਪਾਣੀ ਲੈ ਕੇ ਉਹਨਾਂ ਨੇ ਵੇਖਿਆ ਉਹਨਾਂ ਮੋਟਰਸਾਈਕਲ ਦਾ ਢੋਲ ਲਾ ਕੇ ਬੈਠਾ, ਉਹਨਾਂ ਆਵਾਜ਼ਾਂ ਵੂਜਾਂ ਮਾਰੀਆਂ ਤੇ ਉਹਦੇ ਇਹਨੂੰ ਟੀਕਾ ਲੜ ਗਿਆ।
ਹੂੰ। ਹਾਂਜੀ।
ਉਹ ਤੋਂ ਰੌਲਾ ਪਾਇਆ ਤੇ ਉਹ ਅਸੀਂ ਗਏ ਇੱਥੋਂ ਭੱਜ ਕੇ ਤੇ ਕਹਿੰਦਾ ਵੇਖਿਆ ਮੁੱਕਿਆ ਪਿਆ।
ਹਾਂਜੀ ਹਾਂਜੀ ਹਾਂਜੀ। ਤੇ ਪਰਿਵਾਰ ਦੇ ਹਾਲਾਤ ਕੀ ਨੇ ਜੀ ਬਾਈ ਜੀ?
ਹਾਲਾਤ ਪਰਿਵਾਰ ਦੇ ਤੁਹਾਨੂੰ ਪਤਾ ਹੀ ਆ ਵੀ ਜਦੋਂ ਆਪਦੇ ਲਈ ਤੇ ਘਰ ਤੋਂ ਰਹਿਣ ਲਈ ਥਾਂ ਵੀ ਨਹੀਂ ਹੈਗਾ ਆਪਦਾ, ਸਰਕਾਰੀ ਥਾਂ ਤੇ ਬੈਠੇ ਨੇ।
ਹਾਂਜੀ। ਠੀਕ ਹੈ ਜੀ।
ਆਹ ਦੋ ਕਮਰੇ ਨੇ ਦੋਵਾਂ ਕੋਲੇ ਤੇ ਉੱਤੇ ਜਿਹੜਾ ਬਦਤਰ ਹੀ ਆ ਹਾਲਾਤ,
ਕਾਨੇ ਪਾਏ ਉੱਤੇ।
ਹਾਂਜੀ ਹਾਂਜੀ।
ਵੀ ਕਮਾਉਣ ਵਾਲਾ ਵੀ ਕੋਈ ਨਹੀਂ ਗਾ ਘਰ ਦੇ ਵਿੱਚ, ਬੱਚੇ ਛੋਟੇ ਨੇ ਤੇ ਆਹ ਬਜ਼ੁਰਗ ਜਿਹੜਾ ਇਹ ਵੀ ਲੱਤਾਂ ਤੋਂ ਰਿਹਾ ਪਿਆ, ਦਿਹਾੜੀ ਇਹ ਵੀ ਨਹੀਂ ਕਿਤੇ ਪੂਰੀ ਜਾ ਸਕਦਾ ਵੀ ਜੇ ਮਤਲਬ ਪੂਰਾ ਲਾ ਲਵੇ।
ਹਾਂਜੀ। ਹਾਂਜੀ। ਤੇ ਮੰਗ ਕੀ ਕਰਦੇ ਹੋ ਬਾਈ ਜੀ ਹੁਣ?
ਅਰੇ ਯਾਰ ਇਸ ਤਰ੍ਹਾਂ ਵੀ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਨਾਲ ਮੁੜ ਜਿੰਨਾ ਥੋੜ੍ਹਾ ਬਹੁਤਾ ਕਰਕੇ ਇਹਨਾਂ ਦਾ ਕੋਈ ਘਰ ਬੂਹਾ ਬਣਾ ਦਿੱਤਾ ਜਾਵੇ ਵੀ ਕੋਈ ਛੱਤ ਬਣ ਜੇ ਸੌਖੀ, ਬੱਚੇ ਛੋਟੇ ਨੇ, ਚੱਲ ਉਹਨਾਂ ਦਾ ਕੋਈ ਆਸਰਾ ਜੇ ਕੋਈ ਬਣ ਜੂਗਾ ਤੇ ਹੋਰ ਦੋ ਤਿੰਨ ਸਾਲਾਂ ਨੂੰ ਕੋਈ ਗੁੜੀਆ ਵਿਆਹੁਣ ਵਾਲੀ ਆ, ਉਹਨਾਂ ਦਾ ਕੋਈ ਆਸਰਾ ਬਣ ਜਾਵੇ।
ਹਾਂਜੀ। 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 ਹੂੰ। ਤੇ ਸਰਦਾਰ ਭੁਪਿੰਦਰ ਸਿੰਘ, ਜਿੱਥੇ ਸਰਕਾਰ ਯਤਨ ਕਰ ਰਹੀ ਹੈ ਯੁੱਧ ਨਸ਼ਾ ਵਿਰੋਧ ਜਾਂ ਜਿਸ ਤਰ੍ਹਾਂ ਵੀ ਕਹਿ ਰਹੇ ਵੀ ਆਪਾਂ ਆਪਣੇ ਐਸ ਪੀ ਸਰਦਾਰ ਭੁਪਿੰਦਰ ਸਿੰਘ ਜਿਹੜੇ ਹੈ ਰੋਜ਼ ਉਹ ਵੱਡੀ ਇੱਕ ਖੇਪ ਜਿਹੜੀ ਬਰਾਮਦ ਵੀ ਕਰਦੇ ਹੈਗੇ ਆ ਨਸ਼ਾ ਤਸਕਰਾਂ ਤੋਂ, ਲੇਕਿਨ ਜੇ ਦੂਸਰੇ ਬੰਨੇ ਗੱਲ ਕੀਤੀ ਜਾਵੇ ਕਿਤੇ ਨਾ ਕਿਤੇ ਸਾਡੀ ਸਮਾਜਿਕ ਜ਼ਿੰਮੇਵਾਰੀ ਬਣਦੀ ਵੀ ਕੁਝ ਲੋਕਾਂ ਨੇ ਜਿਹੜਾ ਨਸ਼ੇ ਨੂੰ ਨਸ਼ੇ ਵੇਚਣ ਨੂੰ ਰੋਜ਼ਗਾਰ ਦੇ ਤੌਰ ਤੇ ਮੇਰੇ ਖਿਆਲ 'ਚ ਬਣਾ ਲਿਆ ਤੇ ਉਹ ਅਹ, ਬਹੁਤ ਸਾਰੇ ਜਿਹੜੇ ਘਰਾਂ ਦਾ ਉਜਾੜਾ ਕਰ ਰਿਹਾ ਜੀ।
ਜੇ ਤਾਂ ਕਿਸੇ ਦੀ ਜ਼ਮੀਰ ਜਾਗਦੀ ਹੋਵੇ ਤਾਂ ਉਹ ਇਹ ਗੱਲ ਸੋਚੇ ਵੀ ਜੇ ਘਰ ਘਰ ਕਿਸੇ ਦੇ ਅੱਗ ਲੱਗੀ ਤੇ ਸਾਡੇ ਵੀ ਲੱਗ ਸਕਦੀ ਹੈ।
ਹਾਂਜੀ।
ਜਿੰਨੇ ਲੋਕ ਨਸ਼ਾ ਵੇਚਦੇ ਸੀ ਸਾਰਿਆਂ ਦੇ ਪਰਿਵਾਰ ਜਿਹੜੇ ਨੇ ਉਹ ਇਸ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਆ।
ਹਾਂਜੀ ਹਾਂਜੀ।
ਉਹਨਾਂ ਦੇ ਵਿੱਚ ਹੁਣ ਜਿਹੜੇ ਹਾਲਾਤ ਨੇ ਉਹ ਇਸ ਤਰ੍ਹਾਂ ਦੇ ਬਣ ਗਏ ਵੀ ਜਿਹੜਾ ਨਸ਼ਾ ਵੇਚਦੇ ਨੇ, ਸਰਕਾਰ ਨੇ ਇੱਕ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਉਹ ਜਿਹੜੇ ਇੱਥੋਂ ਦੇ ਨੇਤਾ ਲੋਕ ਨੇ, ਐਮ ਐਲ ਏ ਨੇ, ਉਹ ਵੀ ਆਪ ਜਦੋਂ ਆਣ ਕੇ ਇੱਥੋਂ ਸਾਰਾ ਕੁਝ ਹੋ ਕੇ ਗਏ ਆ ਤੇ ਆਹ ਤਿੰਨ ਦਿਨ ਨਹੀਂ ਹੋਏ ਜੇ ਇੱਥੋਂ ਉਹਨਾਂ ਦਾ ਉਹਨਾਂ ਪਖੰਡਵਾਦ ਚੱਲੇ ਨੂੰ, ਤੇ ਆਹ ਇਹਨਾਂ ਦੇ ਘਰ ਦੇ ਵਿੱਚ ਵੀ ਬੱਚਿਆਂ ਨੂੰ ਟ- ਜਿਹੜੀਆਂ ਟੀ-ਸ਼ਰਟਾਂ ਦਿੱਤੀਆਂ ਨੇ ਨਸ਼ੇ ਯੁੱਧ ਨਸ਼ਿਆਂ ਵਿਰੁੱਧ, ਪਰ ਉਹ ਕਿੱਥੇ ਜਿਹੜੀਆਂ ਸਰਕਾਰੀ ਇੱਕ ਪੈਸਾ ਹੀ ਬਰਬਾਦ ਕੀਤਾ ਜਾ ਰਿਹਾ।
ਹਾਂਜੀ। ਹੂੰ। ਹੂੰ। ਹਾਂ। ਹੂੰ। ਹਾਂ।
ਇਹ ਨ- ਜੇ ਕਹਿ ਕੇ ਚਲਾਉਣ ਦੀ ਕਿੱਡੀ ਕੁ ਲੋੜ ਆ?
ਹੂੰ।
ਜੇ ਯੁੱਧ ਚਲਾਉਣਾ, ਨਸ਼ਾ ਵਿਰੋਧੀ ਕੰਮ ਕਰਨਾ ਤੇ ਕੋਈ ਕਹਿਣ ਦੀ ਲੋੜ ਨਹੀਂ ਕਿ ਜਿਵੇਂ ਤਾਂ ਸਰਕਾਰ ਦਾ ਜੋ ਇੱਕੋ ਕੰਮ ਆ ਵੀ ਅਹ, ਦਿੱਤੀ ਜਾਣੀ ਇਸ਼ਤਿਹਾਰਬਾਜ਼ੀ ਕਰੀ ਜਾਣੀ, ਸਿਰਫ ਇਸ਼ਤਿਹਾਰਬਾਜ਼ੀ ਤੱਕ ਹੀ ਹੈਗਾ।
ਹੂੰ। ਹੂੰ। ਮੋਟਿਵ ਮੋਟਿਵ ਸਰਕਾਰ ਦਾ ਕਿਤੇ ਨਾ ਕਿਤੇ ਆਪਣਾ ਚਿਹਰਾ ਚਮਕਾਉਣਾ।
ਹਾਂ, ਕੋਈ ਖਾਸ ਰੋਲ ਨਹੀਂ ਗਾ ਵੀ ਨਸ਼ਿਆਂ ਦੇ ਵਿੱਚ ਜੇ ਬਚਾਉਣਾ ਹੋਵੇ ਤਾਂ ਸਾਡੀ ਪੰਜਾਬ ਦੀ ਜਿਹੜੀ ਜਵਾਨੀ ਹੈ ਬਚਾਈ ਜਾ ਸਕਦੀ ਹੈ।
ਹੂੰ।
ਜਿਹੜੇ ਅਸੀਂ ਤਾਂ ਸੋਚਦੇ ਵੀ ਇਹ ਜਿਹੜੇ ਹਾਲਾਤ ਨੇ ਇਹ ਮੱਧ ਵਰਗੀ ਲੋਕਾਂ ਦੇ ਉੱਤੇ ਆਣ ਕੇ ਜਿਹੜੀ ਡਿੱਗੀ ਆ ਜਾਂ ਛੋਟੇ ਜਿਹੜੇ ਮਜ਼ਦੂਰ ਲੋਕ ਨੇ, ਇਹ ਇਹ ਉਹਨਾਂ ਦੇ ਘਰਾਂ ਦੇ ਹਾਲਾਤ ਜਿਹੜੇ ਨੇ ਪਹਿਲਾਂ ਹੀ ਸੁਖਾਵੇਂ ਨਹੀਂ, ਮਹਿੰਗਾਈ ਬਹੁਤ ਜ਼ੋਰ ਫੜ ਚੁੱਕੀ ਹੈ ਤੇ ਉੱਤੋਂ ਇਹ ਸਰਕਾਰ ਦੀ ਜਿਹੜੀ ਪਾਲਿਸੀ ਆ ਉਹ ਨਿਕੰਮੀ ਹੋ ਚੁੱਕੀ ਆ।
ਹੂੰ। ਹੂੰ।
ਉਹ ਇਸ ਲਾਈਨ ਦੇ ਉੱਤੇ ਨਹੀਂ ਆਏ ਵੀ ਕਿਸੇ ਨੂੰ ਉਹ ਬਾਂਹ ਫੜ ਸਕਣ ਜਾਂ ਕਿਸੇ ਦਾ ਕੋਈ ਹੱਲ ਕਰ ਸਕਣ। ਫਿਰ ਬੇਰੁਜ਼ਗਾਰੀ ਜਿਹੜੀ ਆ ਉਹ ਵੀ ਇਸ ਲਾਈਨ ਨੂੰ ਬੜਾ ਬੜਾਵਾ ਦਿੰਦੀ ਹੈ।
ਠੀਕ ਹੈ, ਹਾਂ ਬਿਲਕੁਲ ਜੀ, ਮਜਬੂਰੀ ਹੋਈ, ਬੇਰੁਜ਼ਗਾਰੀ।
ਵੀ ਬੇਰ ਬੇਰੁਜ਼ਗਾਰੀ, ਮਜਬੂਰੀਆਂ, ਕੋਈ ਕੰਮ ਨਹੀਂ ਹੈਗਾ, ਲੋਕ ਵਿਹਲੇ ਨੇ, ਨੈੱਟ ਦੇ ਉੱਤੇ ਸਾਰੀ ਦਿਹਾੜੀ ਮੋਬਾਇਲ ਚਲਾ ਲਿਆ ਅਤੇ ਉਹਦੇ 'ਤੇ ਵੀ ਕੋਈ ਕੰਮ ਨਹੀਂ ਹੈਗਾ, ਵੀ ਕੋਈ ਕੰਮ ਨਹੀਂ ਹੈਗਾ, ਕੋਈ ਜੋਬ ਨਹੀਂ ਹੈਗੀ।
ਹਾਂ। ਹੂੰ ਹੂੰ
ਸਕੂਲਾਂ ਦੇ ਵਿੱਚ ਜਿਹੜੇ ਟੀਚਰ ਨੇ ਉਹਨਾਂ ਨੂੰ ਪੜ੍ਹਾਈ ਦਾ ਟਾਈਮ ਨਹੀਂ ਦਿੱਤਾ ਜਾਂਦਾ। ਜੇ ਉਹ ਪੜ੍ਹਾਉਂਦੇ ਨੇ, ਬੱਚੇ ਉੱਥੇ ਜਾਂਦੇ ਸਕੂਲਾਂ 'ਚ, ਇਹ ਬੱਚੇ ਛੋਟੇ ਛੋਟੇ ਨੇ, ਉਹ ਗੁੜੀਆ ਚੌਥੀ 'ਚ ਜਾਂਦੀ ਹੈ, ਮੈਂ ਤਾਂ ਜਦੋਂ ਇਹਨਾਂ ਨੂੰ ਆਣ ਕੇ ਵੇਹਣਾ ਤਾਂ ਇਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ।
ਹੂੰ
ਜਦੋਂ ਕਿ ਅਸੀਂ ਜਦੋਂ ਤੀਜੀ ਚੌਥੀ 'ਚ ਤੁਸੀਂ ਵੀ ਹੋਵੋਗੇ ਅਤੇ ਪੜ੍ਹਨ ਪੂਰੀ ਲਾਈਨ ਪੰਜਾਬੀ ਦੀਆਂ ਪੂਰੀਆਂ ਪੜ੍ਹ ਲਈਦੀਆਂ ਸੀ, ਅਤੇ ਹੁਣ ਮਾਸਟਰਾਂ ਦੇ ਵੀ ਹਾਲਾਤ ਇਹ ਨੇ ਵੀ ਉਹ ਕੁਛ ਨਹੀਂ, ਉਹਨਾਂ ਨੂੰ ਪੜ੍ਹਾ ਨਹੀਂ ਰਹੇ, ਵੀ ਬਹੁਤ ਕੰਮਾਂ ਕਾਰਾਂ ਦੇ ਵਿੱਚ ਆਪਦੇ ਪਤਾ ਨਹੀਂ ਵੀ ਕਿਹੜੇ ਤਰੀਕੇ ਦੇ ਨਾਲ ਜਾਂ ਕੀ ਸਰਕਾਰ ਦੀਆਂ ਪਾਲਿਸੀਆਂ ਜਾਂ ਮਾਸਟਰਾਂ ਦੀਆਂ ਪਾਲਿਸੀਆਂ, ਵੀ ਕੁਛ ਤਰੀਕੇ ਦੇ ਨਾਲ ਪੜ੍ਹਾਇਆ ਵੀ ਨਹੀਂ ਜਾ ਰਿਹਾ, ਨੌਕਰੀ ਨਹੀਂ ਦਿੱਤੀ ਜਾ ਰਹੀ, ਨੌਕਰੀ ਦੇ ਲਾਇਕ ਨਹੀਂ ਬਣਾਇਆ ਜਾ ਰਿਹਾ ਬੱਚਿਆਂ ਨੂੰ।
ਹੂੰ ਹੂੰ ਵੀ ਉਹਨਾਂ ਨੂੰ ਕੰਮਾਂ ਕਾਰਾਂ 'ਚ ਹੋਰ 'ਚ ਹੂੰ ਹੂੰ ਠੀਕ ਠੀਕ ਹੈ, ਠੀਕ ਹੈ, ਧੰਨਵਾਦ ਜੀ। ਭੈਣ ਜੀ, ਕੀ ਨਾਂ ਜੀ ਆਪਣਾ?
ਹਮ।
ਉੱਚੀ ਬੋਲੋ ਥੋੜ੍ਹਾ ਜਿਹਾ।
ਆਉਣ ਹਾਂਜੀ।
ਅਮਨ ਕੌਰ। ਤੁਹਾਡੇ ਅ, ਆਪਣਾ ਘਰ ਵਾਲਾ ਸੀ ਜਿਹਦੀ ਡੈਥ ਹੋਈ ਜੀ, ਕੀ ਨਾਂ ਸੀ ਉਹਨਾਂ ਦਾ ਜੀ?
ਹਾਂਜੀ। ਬਸ।
ਹਾਂਜੀ, ਬਹਾਲ ਸਿੰਘ।
ਬਸ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਬੱਚਿਆਂ ਆਪਦੇ ਤੁਹਾਨੂੰ ਦੱਸਿਆ ਹੁੰਦਾ ਜੀ ਅੱਗੇ।
ਠੀਕ ਹੈ ਜੀ। ਤੇ ਬੱਚੇ ਕਿੰਨੇ ਆ ਪਰਿਵਾਰ 'ਚ ਜੀ?
ਚਾਰ ਕੁੜੀਆਂ, ਦੋ ਮੁੰਡੇ।
ਚਾਰ ਕੁੜੀਆਂ, ਦੋ ਮੁੰਡੇ।
ਉਹ ਵੀ ਛੋਟੀਆਂ ਛੋਟੀਆਂ ਨੇ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਜੀ ਹੁਣ ਤੁਸੀਂ?